ਲੰਡਨ ਨੂੰ ਬਾਏ ਬਾਏ ਚੱਲੇ ਆਪਾਂ ਲੰਡਨ ਤੋਂ ਵੈਨਕੂਵਰ ਵਾਇਆ ਕੈਲਗਰੀ। ਕੈਲਗਰੀ ਸਟੇ ਹੈਗੀ ਹੈ 2 ਘੰਟਿਆਂ ਦੀ, ਉਸ ਤੋਂ ਬਾਅਦ ਅਗਲੀ ਫਲਾਈਟ ਹੈਗੀ ਹੈ ਵੈਨਕੂਵਰ ਕੈਨੇਡਾ ਦੀ। ਬਹੁਤ ਵਧੀਆ ਸਫ਼ਰ ਰਿਹਾ ਲੰਡਨ ਦਾ, ਬਹੁਤ ਵਧੀਆ ਇੰਜੋਏ ਕੀਤਾ। ਅੰਡਰਗਰਾਊਂਡ ਰੇਲਵੇ ਸਟੇਸ਼ਨ ਹੈ, ਇੱਥੋਂ ਟ੍ਰੇਨ ਫੜ ਕੇ ਆਪਾਂ ਜਾਵਾਂਗੇ ਏਅਰਪੋਰਟ ਤੇ ਨੂੰ। ਪਹੁੰਚ ਗਏ ਜੀ ਆਪਾਂ ਹੀਥਰੋ ਏਅਰਪੋਰਟ ਲੰਡਨ। ਇਮੀਗ੍ਰੇਸ਼ਨ ਕਰਵਾਉਂਦੇ ਆ, ਮਿਲਦੇ ਆ ਫਿਰ ਉਸ ਤੋਂ ਬਾਅਦ ਤੁਹਾਨੂੰ। ਲੰਡਨ ਦਾ ਏਅਰਪੋਰਟ ਬਹੁਤ ਵੱਡਾ। ਇੱਥੇ ਇੱਕ ਟਰਮੀਨਲ ਤੋਂ ਦੂਜੇ ਟਰਮੀਨਲ ਨੂੰ ਟ੍ਰੇਨ ਲੈ ਕੇ ਜਾਣਾ ਪੈਂਦਾ ਤੇ ਬਹੁਤ ਵੱਡਾ ਏਅਰਪੋਰਟ ਹੈ। ਡਿਊਟੀ ਫ੍ਰੀ ਸ਼ਾਪਸ ਆ ਗਈਆਂ, ਇੱਥੋਂ ਜੇ ਕੁਛ ਖਰੀਦਣਾ ਆਪਾਂ ਖਰੀਦ ਸਕਦੇ ਹਾਂ ਡਿਊਟੀ ਫ੍ਰੀ। ਕਾਫੀ ਵੱਡਾ ਏਰੀਆ ਬਣਿਆ ਹੋਇਆ ਇੱਥੇ ਵੀ। ਤੇ ਆਪਣਾ ਇਮੀਗ੍ਰੇਸ਼ਨ ਵਧੀਆ ਸਮੂਥ ਹੋ ਗਿਆ ਸੀ, ਕੋਈ ਬਾਹਲੀ ਕੁਐਸਚਨਿੰਗ ਨਹੀਂ ਹੋਈ ਹੈਗੀ। ਵਧੀਆ ਹੋਇਆ, ਇੱਕ ਦੋ ਕੁਐਸਚਨ ਪੁੱਟ ਕੀਤੇ ਨੇ, ਕੋਈ ਚੱਕਰ ਹੀ ਨਹੀਂ ਪਿਆ, ਕਿਉਂਕਿ ਉੱਥੇ ਬਹੁਤ ਸਾਰੇ ਹੀਥਰੋ ਏਅਰਪੋਰਟ 'ਤੇ ਤੁਹਾਨੂੰ ਪੰਜਾਬੀ ਮਿਲ ਜਾਣਗੇ, ਅੰਕਲ ਆਂਟੀਆਂ ਬਹੁਤ ਵਧੀਆ ਮਦਦ ਕਰਦੇ ਨੇ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਪਵੇ। ਹੁਣ ਆਪਾਂ ਥੋੜ੍ਹੀ ਕੌਫੀ ਲੈਂਦੇ ਹਾਂ, ਕੌਫੀ ਦੇ ਨਾਲ ਕੁਛ ਖਾਣ ਨੂੰ ਲੈਂਦੇ ਹਾਂ। ਕੌਫੀ ਪੀ ਕੇ ਆਪਾਂ ਕਰਦੇ ਹਾਂ ਆਰਾਮ। ਆਪਣੇ ਕੋਲ ਟਾਈਮ ਹੈਗਾ 1 ਘੰਟੇ ਦਾ। ਗੇਟ 'ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਵੈਸਟ ਜੈਟ ਦਾ ਪਲੇਨ ਆਪਣਾ, ਦੇਖਦੇ ਹਾਂ ਇਹਦਾ ਸਫ਼ਰ ਕਿਹੋ ਜਿਹਾ ਹੁੰਦਾ, ਕੀ ਕੁਛ ਮਿਲਦਾ ਉਹਦੇ ਵਿੱਚ। ਜੇ ਦੂਰ ਤੱਕ ਨਿਗਾਹ ਮਾਰੀਏ ਤਾਂ ਆਪਾਂ ਨੂੰ ਦੇਖੋ ਕਿੱਥੇ ਦੂਰ ਤੱਕ ਜਹਾਜ਼ ਹੀ ਜਹਾਜ਼ ਖੜ੍ਹੇ ਦਿਖਾਈ ਦਿੰਦੇ ਨੇ। ਬਹੁਤ ਵੱਡਾ ਏਅਰਪੋਰਟ ਆ। ਹੀਥਰੋ ਏਅਰਪੋਰਟ ਦੁਨੀਆ ਦੇ ਵੱਡੇ ਏਅਰਪੋਰਟ ਤੇ ਸਭ ਤੋਂ ਬਿਜੀ ਏਅਰਪੋਰਟਾਂ ਦੇ ਵਿੱਚੋਂ ਆਉਂਦਾ। ਕਾਫੀ ਵੱਡਾ ਜਹਾਜ਼ ਆ ਤੇ ਆਪਣਾ ਸੀਟ ਨੰਬਰ ਹੈਗਾ 27F। Window seat ਨਹੀਂ ਮਿਲੀ ਇਸ ਵਾਰ, ਮੈਂ ਰਿਕੁਐਸਟ ਕਰਨੀ ਭੁੱਲ ਗਿਆ। ਦੇਖਦੇ ਹਾਂ, ਆਹ ਆ ਗਈ ਆਪਣੀ ਸੀਟ ਨੰਬਰ।
ਜਹਾਜ਼ ਕਾਫੀ ਵੱਡਾ ਤੇ ਸੀਟਾਂ ਵੀ ਬਹੁਤ ਜ਼ਿਆਦਾ ਨੇ ਤੇ ਡੈਕੋਰੇਟਡ ਵੀ ਨੇ ਸੀਟਾਂ, ਸਕਰੀਨਾਂ ਸਕਰੂਨਾਂ ਸੋਹਣੀਆਂ ਨੇ, ਪਰ ਤੁਸੀਂ ਦੇਖਦੇ ਹੋ ਲੈਗ ਸਪੇਸ ਕੋਈ ਬਾਹਲੀ ਜ਼ਿਆਦਾ ਨਹੀਂ ਹੈਗੀ, ਆਮ ਆ ਜਿੱਦਾਂ ਹੁੰਦੀ ਆ। ਪਰ ਆਹ ਸੀਟਾਂ ਸੂਟਾਂ ਤੁਸੀਂ ਦੇਖਦੇ ਹੋ ਤੇ ਸਕਰੀਨ ਦੇਖਦੇ ਹੋ ਕਿੰਨੀਆਂ ਵਧੀਆ ਮੇਰੇ ਵਰਕ ਕਰ ਰਹੀਆਂ ਨੇ ਕੁੱਲ ਮਿਲਾ ਕੇ। ਆਪਣੇ ਏਅਰ ਇੰਡੀਆ ਚਲੇ ਜਾਓ, ਉਹਦੇ ਤਾਰਾਂ ਹੀ ਟੁੱਟੀਆਂ ਫੁੱਟੀਆਂ ਪਈਆਂ ਹੁੰਦੀਆਂ ਨੇ, ਸੀਟਾਂ ਤਾਂ ਟੁੱਟਣੀਆਂ ਨੇ ਉਹਦੀਆਂ। 30,000 ਫੁੱਟ ਦੀ ਉਚਾਈ 'ਤੇ ਉੱਡ ਰਿਹਾ। ਜਿਹੜੀ ਸਪੀਡ ਹੈ ਇਹਦੀ ਜਹਾਜ਼ ਦੀ, ਤੁਸੀਂ ਦੇਖ ਰਹੇ ਹੋ ਸਕਰੀਨ 'ਤੇ, 952 ਕਿਲੋਮੀਟਰ ਪਰ ਆਵਰ 'ਤੇ ਜਾ ਰਿਹਾ ਇਸ ਟਾਈਮ ਇਹ। ਲੰਡਨ ਤੋਂ ਕੈਨੇਡਾ ਨੂੰ ਜਾ ਰਹੇ ਹਾਂ। ਕੈਨੇਡਾ ਨੇ ਆਪਦੀ ਸਰਵਿਸ ਦੇਣੀ ਸ਼ੁਰੂ ਕਰ ਦਿੱਤੀ ਤੇ ਖਾਣਾ ਵੀ ਵੈਜ ਆਰਡਰ ਕੀਤਾ। ਦੇਖਦੇ ਹਾਂ ਖਾਣੇ ਦੇ ਵਿੱਚ ਕੀ ਕੀ ਆ। ਲਓ ਜੀ, ਖਾਣਾ ਆ ਚੁੱਕਿਆ। ਵੈਜ ਆਰਡਰ ਕੀਤਾ ਸੀਗਾ। ਬਹੁਤ ਸੋਹਣੀ ਪੈਕਿੰਗ ਬਣੀ ਵੀ ਆ। ਮੈਨੂੰ ਲੱਗਦਾ ਵੀ ਘੈਂਟ ਹੀ ਹੋਊਗਾ ਕੰਮ ਫਿਰ ਖਾਣੇ ਦਾ ਵੀ। ਖਾਣੇ ਦੀ ਪੈਕਿੰਗ ਤੋਂ ਹੀ ਪਤਾ ਲੱਗਿਆ ਸੀ ਰੂਹ ਦਾ। ਆਹ ਮੇਰੇ ਖਿਆਲ 'ਚ ਜਿੱਦਾਂ ਰਸਗੁੱਲੇ ਹੁੰਦੇ ਨੇ ਉਵੇਂ ਪਈਆਂ ਨੇ। ਆਹ ਚੋਕਲੇਟ ਸ਼ੇਕ ਜਿਹਾ ਪਿਆ, ਸੈਲਡ ਪਿਆ ਤੇ ਆਹ ਡਬਲ ਰੋਟੀ ਵਗੈਰਾ ਤੇ ਨਾਲ ਵੈਜ ਸਬਜ਼ੀ। ਅੱਜ ਵਾਸ਼ਰੂਮ ਦੇ ਵੀ ਤੁਹਾਨੂੰ, ਜਿਹਨੇ ਕਦੇ ਪਲੇਨ ਦੇ ਵਿੱਚ ਸਫ਼ਰ ਨਹੀਂ ਕੀਤਾ, ਦਿਖਾ ਦਿੰਦੇ ਆ। ਟੈਪ ਲੱਗੀ ਵੀ ਆ ਆਟੋਮੈਟਿਕ, ਜਦੋਂ ਆਪਾਂ ਥੱਲੇ ਹੱਥ ਕਰਦੇ ਆਂ ਆਪਦੇ ਆਪ ਹੀ ਚੱਲ ਪੈਂਦੀ ਆ। ਬਹੁਤ ਛੋਟਾ ਹੁੰਦਾ ਪਰ ਬੜਾ ਵਧੀਆ ਬਣਾਇਆ ਹੋਇਆ ਹੁੰਦਾ ਇਹਨਾਂ ਦਾ। ਚਲੋ ਕੋਈ ਦੇਖਣ ਵਾਲੀ ਤਾਂ ਬਾਹਲੀ ਚੀਜ਼ ਹੈ ਨਹੀਂ, ਪਰ ਜੇ ਕਿਸੇ ਨੇ ਸਫ਼ਰ ਨਹੀਂ ਕੀਤਾ ਉਹਨੂੰ ਜ਼ਰੂਰੀ ਆ ਉਹ ਦੇਖ ਲਵੇ ਕਿਵੇਂ ਦਾ ਹੁੰਦਾ ਸਿਸਟਮ। ਦੇ ਵਿੱਚ ਸੀਟ ਲੱਗੀ ਵੀ ਆ ਤੇ ਇੱਧਰ ਆ ਪੇਪਰ ਵਗੈਰਾ ਲੱਗਿਆ ਹੋਇਆ ਤੇ ਹੈਂਡ ਵਾਸ਼। ਛੋਟੀ ਹੁੰਦੀ ਆ ਪਰ ਪਤਾ ਨਹੀਂ ਕਿਹੜੇ ਤਰੀਕੇ ਨਾਲ ਇਹਨਾਂ ਦਾ ਫਿੱਟ ਕੀਤਾ ਸਾਰਾ ਸਮਾਨ ਤੇ ਮਤਲਬ ਘੈਂਟ ਆ। 38,000 ਫੁੱਟ ਦੇ ਉੱਪਰ ਇਹ 917, 18, 20 ਕਿਲੋਮੀਟਰ ਪਰ ਆਵਰ ਦੀ ਸਪੀਡ 'ਤੇ ਜਾ ਰਿਹਾ ਤੇ ਹੁਣ ਲੈਂਡ ਹੋਣ ਲੱਗਿਆ ਹੁਣ ਆਪਾਂ। ਇੱਕ ਇੰਟਰਸਟਿੰਗ ਗੱਲ ਤੁਹਾਨੂੰ ਇਹ ਦੱਸਣੀ ਆ, ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਂਗਾ ਕਿ ਮੈਂ 7 ਸਾਲਾਂ ਵਿੱਚ ਕਿਵੇਂ ਕੈਨੇਡਾ ਪਹੁੰਚਿਆ। ਕਿਸੇ ਤੋਂ ਸਪਾਂਸਰਸ਼ਿਪ ਨਹੀਂ ਮੰਗਾਈ ਹੈਗੀ, ਹੋਟਲ ਬੁਕਿੰਗ 'ਤੇ ਪਹੁੰਚਿਆ। ਇੱਕ ਅਲੱਗ ਮੇਰੀ ਜਰਨੀ ਹੈਗੀ ਆ ਇਹ। ਤੁਸੀਂ ਵੀ ਕਦੇ ਜਾਣਾ ਤੇ ਮੈਨੂੰ ਕੰਟੈਕਟ ਕਰ ਸਕਦੇ ਹੋ, ਕਿਵੇਂ ਮੇਰਾ ਸਫ਼ਰ ਰਿਹਾ। ਮੈਂ ਇੱਕ ਵੀਡੀਓ ਸਾਰੀ ਦੀ ਸਾਰੀ ਸਪੈਸ਼ਲ ਬਣਾਉਂਗਾ ਇਸ ਵਿਸ਼ੇ ਦੇ ਉੱਪਰ। ਬੜੀ ਐਕਸਾਈਟਮੈਂਟ ਸੀਗੀ। ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ। ਪਹਿਲੇ ਆਪਣੇ ਕਦਮ ਕਨੇਡਾ ਦੀ ਧਰਤੀ 'ਤੇ ਆਪਾਂ ਰੱਖ ਲਏ ਨੇ। ਬੜੀ ਅੰਦਰੋਂ ਅਜੀਬੋ ਗਰੀਬ ਖੁਸ਼ੀ ਮਹਿਸੂਸ ਹੁੰਦੀ ਆ ਤੇ ਤੁਹਾਨੂੰ ਵੀ ਹੋਊ ਜਦੋਂ ਤੁਸੀਂ ਕਿਸੇ ਮੰਜ਼ਿਲ 'ਤੇ ਆਪਦੀ 'ਤੇ ਜਦੋਂ ਤੁਸੀਂ ਤੁਰੇ ਹੋ, ਜਦੋਂ ਤੁਹਾਨੂੰ ਮਿਲ ਜਾਂਦੀ ਆ। ਕੈਲਗਰੀ ਨੂੰ ਬਾਏ ਬਾਏ, ਅਗਲਾ ਏਅਰਪੋਰਟ ਆਪਣਾ ਵੈਨਕੂਵਰ। ਪਹੁੰਚ ਚੁੱਕੇ ਹਾਂ ਜੀ ਆਪਾਂ ਵੈਨਕੂਵਰ।
ਇੰਡੀਆ ਤੋਂ ਕੈਨੇਡਾ ਦਾ ਸਫ਼ਰ 15-20 ਘੰਟਿਆਂ ਦਾ, ਪਰ ਮੈਂ 7 ਸਾਲਾਂ ਵਿੱਚ ਕਿਵੇਂ ਕੈਨੇਡਾ ਪਹੁੰਚਿਆ, ਤੁਸੀਂ ਮੇਰੀਆਂ ਪਿਛਲੀ ਵੀਡੀਓ ਵੀ ਦੇਖ ਸਕਦੇ ਹੋ। ਆਪਾਂ ਲੈਨੇ ਹੁਣ ਆਪਣਾ ਸਮਾਨ। ਸਮਾਨ ਕਲੈਕਟ ਕਰਕੇ ਵੈਨਕੂਵਰ ਏਅਰਪੋਰਟ ਤੋਂ ਨਿਕਲਾਂਗੇ ਬਾਹਰ। ਬਾਹਰ ਮੇਰਾ ਦੋਸਤ ਇੰਤਜ਼ਾਰ ਕਰ ਰਿਹਾ। ਸੂਟਕੇਸ ਆਪਣਾ ਆ ਗਿਆ, ਬਾਹਰ ਨਿਕਲਦੇ ਹਾਂ। ਵੈਨਕੂਵਰ ਤੋਂ ਜਾਵਾਂਗੇ ਸਰੀ, ਸਰੀ ਕਰਾਂਗੇ ਇੱਕ ਦੋ ਦਿਨ ਆਰਾਮ, ਫਿਰ ਆ ਰਿਹਾ ਕੈਨੇਡਾ ਡੇ। ਕੈਨੇਡਾ ਡੇ ਦੀ ਵੀਡੀਓ ਵੀ ਬਣਾਵਾਂਗੇ, ਸਾਰੇ ਜ਼ਰੂਰ ਦੇਖਣਾ। ਇੰਨਾ ਪਿਆਰ ਦੇਣ ਲਈ thank you so much. Channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।